ਮੈਂ ਇੰਸਪੈਕਟਰ ਕੁਲਵੰਤ ਸਿੰਘ, ਇੰਚਾਰਜ ਪੀਓ ਸਟਾਫ ਫਤਿਹਗੜ੍ਹ ਸਾਹਿਬ। ਇੱਕ ਦੋਸ਼ੀ ਮੁਕੱਦਮਾ ਨੰਬਰ 106/19, 409 ਤੇ 13 ਦੀ 2 ਪੀਸੀ ਐਕਟ ਥਾਣਾ ਅਮਲੋਹ ਵਿੱਚ ਜਿਹੜਾ ਭਗੌੜਾ ਚੱਲ ਰਿਹਾ ਸੀ। ਇਹ ਮਿਤੀ 7/7/25 ਤੋਂ ਇਸ ਮੁਕੱਦਮੇ 'ਚ ਭਗੌੜਾ ਸੀ। ਇਹਦੇ ਖਿਲਾਫ ਇੱਕ ਹੋਰ ਵੀ 420 ਦਾ ਮੁਕੱਦਮਾ ਜਿਹੜਾ 167/25 ਥਾਣਾ ਅਮਲੋਹ ਵਿੱਚ ਦਰਜ ਹੈ। ਇਹ ਲੋਕਾਂ ਦੇ ਖਿਲਾਫ ਦੇ ਪੈਸੇ ਪੂਸੇ ਲੈ ਕੇ ਕੰਬਾਈਨਾਂ ਵਗੈਰਾ ਦਵਾ ਕੇ ਉੱਧਰ ਕਰਨਾਟਕਾ ਸਾਈਡ ਲੈ ਜਾਂਦਾ ਸੀ, ਉੱਥੋਂ ਲੋਨ ਕਰਾ ਦਿੰਦਾ ਸੀ, ਉੱਥੇ ਵੀ ਗਾਹਾਂ ਵੇਚ ਵੂਚ ਦਿੰਦਾ ਸੀ। ਇੱਦਾਂ ਦੀਆਂ ਠੱਗੀਆਂ ਚੋਰੀ ਮਾਰਦਾ ਸੀ। ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਕੁਝ ਹੋਰ ਵੀ ਸਾਡੇ ਕੋਲ ਜਿਹੜੀਆਂ ਥਾਣਾ ਅਮਲੋਹ ਵਿਖੇ ਦਰਖਾਸਤਾਂ ਕੰਪਲੇਂਟਾਂ ਇਹਦੇ ਖਿਲਾਫ ਆਈਆਂ ਹੋਈਆਂ, ਉਹ ਬਾਕੀ ਤਫਤੀਸ਼ ਦਾ ਪਾਰਟ ਆ, ਤੁਹਾਨੂੰ ਬਾਅਦ ਦੱਸ ਦਵਾਂਗੇ।
ਕਿਸ ਤਰ੍ਹਾਂ ਇਸ ਨੂੰ ਕਾਬੂ ਕੀਤਾ ਗਿਆ ਜੀ?
ਇਹ ਜਿਹੜਾ ਕੁਲਦੀਪ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਭਰਪੂਰਗੜ੍ਹ ਦਾ ਰਹਿਣ ਵਾਲਾ ਹੈ। ਇਹ ਆਪਣੇ ਭਾਣਜੇ ਦੇ ਵਿਆਹ 'ਚ ਬੁੱਗਾ ਖੁਰਦ ਆਇਆ ਸੀ। ਇਹ ਕਿਤੇ ਬਰਾਤ ਨੂੰ ਜਾ ਰਿਹਾ ਸੀ ਆਪਣੇ ਨਾਭਾ। ਅਸੀਂ ਕਿਤੇ ਰੋਟੀ ਦੇ ਪੁਲਾਂ 'ਤੇ ਇਹਨੂੰ ਉੱਥੋਂ ਨਾਭੇ ਤੋਂ ਜਿਹੜਾ ਗ੍ਰਿਫਤਾਰ ਕੀਤਾ। ਇਹ ਬਾਹਰ ਕਿਤੇ ਕਰਨਾਟਕਾ ਦੇ ਵਿੱਚ ਰਹਿੰਦਾ ਸੀ, ਪਰਿਵਾਰ ਦੇ ਨਾਲ ਕੋਈ ਇਹਦਾ ਲਿੰਕ ਨਹੀਂ ਸੀ, ਆਪਣੇ ਪਿੰਡ ਹੀ ਜਾਂਦਾ ਨਹੀਂ ਸੀ। ਇਹਦੀ ਫੈਮਿਲੀ ਦੇ ਜਿਹੜੀ ਇਹਦੀ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਵਗੈਰਾ ਹੈ ਉਹ ਬੱਚਿਆਂ ਬੱਚਿਆਂ ਨਾਂ ਕਰਾ ਚੁੱਕਿਆ। ਇਹ ਆਪਣੇ ਆਪ ਨੂੰ ਸਾਫ਼ ਰੱਖੇ ਕਰਕੇ ਠੱਗੀਆਂ ਠੋਰੀਆਂ ਮਾਰਦਾ।
ਕਿੰਨੇ ਕੁ ਅਮਾਉਂਟ ਦੀ ਠੱਗੀ ਮਾਰ ਚੁੱਕਾ ਜੀ ਹੁਣ ਤੱਕ?
ਇਹਦੇ ਬਾਰੇ ਤਫਤੀਸ਼ ਦਾ ਪਾਰਟ ਆ, ਉਹ ਤੁਸੀਂ ਜਿੰਨਾ ਵੀ ਫਿਲਹਾਲ ਚੈੱਕ ਕਰਕੇ ਦੱਸਾਂਗੇ।
ਅਦਾਲਤ ਪੇਸ਼ ਕਰਤੇ?
ਨਹੀਂ ਜੀ, ਇਹਨੂੰ ਅਸੀਂ ਅੱਜ ਮੁੱਖ ਅਫਸਰ ਥਾਣਾ ਅਮਲੋਹ ਦੇ ਹਵਾਲੇ ਕੀਤਾ। ਇਸ ਤੋਂ ਬਾਅਦ ਇਹਨੂੰ ਜਿਹੜਾ ਕੱਲ੍ਹ ਪੇਸ਼ ਅਦਾਲਤ ਕੀਤਾ ਜਾਊਗਾ। ਜਿਹੜਾ ਦੂਜਾ ਮੁਕੱਦਮਾ 167/25 ਆ, ਉਹਦੇ 'ਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪਾਈ ਜਾਊਗੀ।